ਅੱਜ ਪੂਰਾ ਪੰਜਾਬ, ਪੰਜਾਬ ਦੀ ਧਰਤੀ ਦੇ ਉਹ ਜ਼ਮੀਰਾਂ ਵਾਲੇ ਲੋਕ ਇਨਸਾਫ ਮੰਗਦੇ ਆ, ਇਨਸਾਫ ਮੰਗਦੇ ਆ ਉਸ ਬੱਚੇ ਦੇ ਲਈ, ਇਨਸਾਫ ਮੰਗਦੇ ਆ ਉਸ ਦਰਿੰਦੇ ਦੇ ਖਿਲਾਫ, ਤਾਂ ਕਿ ਉਸ ਨੂੰ ਕਿਵੇਂ ਨਾ ਕਿਵੇਂ ਕਰਕੇ ਫਾਹੇ ਲਾਇਆ ਜਾਵੇ। ਇਹ ਇੱਕ ਬਹੁਤ ਵੱਡਾ ਇੱਕ ਸੰਘਰਸ਼ ਦੇ ਰੂਪ ਵਿੱਚ ਪੰਜਾਬ ਵਿੱਚ ਵਾਈਬ ਉੱਠੀ ਆ। ਇਹ ਵਾਈਬ ਠੰਡੀ ਨਹੀਂ ਪੈਣੀ ਚਾਹੀਦੀ। ਅੱਜ ਹਰਵੀਰ ਕੱਲਾ ਹਰਵੀਰ ਨਹੀਂ, ਕਿਸੇ ਇੱਕ ਮਾਂ ਦਾ ਪੁੱਤ ਨਹੀਂ, ਉਹ ਲੱਖਾਂ ਮਾਵਾਂ ਦਾ ਪੁੱਤ ਹੈ। ਹਰਵੀਰ ਦੀ ਜਗ੍ਹਾ ਸਾਡੇ ਬੱਚੇ ਹੋ ਸਕਦੇ ਆ। ਸੋ ਇੱਕ ਜੋ ਮੂਵਮੈਂਟ ਹਰ ਹਰਵੀਰ ਦੇ ਕਾਤਲ ਨੂੰ ਫਾਹੇ ਲਾਉਣ ਲਈ ਫਗਵਾੜੇ ਤੋਂ ਇੱਕ ਇਹ ਮੂਵਮੈਂਟ ਖੜੀ ਹੋਈ ਹੈ। ਇੱਕ ਵੱਡੀ ਇੱਕ ਵੱਡੀ ਲੋਕਾਂ ਦੀ ਇਕੱਠ ਤੇ ਏਕਤਾ ਤੁਸੀਂ ਦੇਖ ਰਹੇ ਆ।
ਕਾਤਲ ਨੂੰ ਸਜ਼ਾ ਦਿਓ,
ਸਜ਼ਾ ਦਿਓ, ਸਜ਼ਾ ਦਿਓ,
ਸਜ਼ਾ ਦਿਓ, ਫਾਂਸੀ ਦਿਓ,
ਸਜ਼ਾ ਦਿਓ, ਮਾਰ ਦਿਓ,
ਸਜ਼ਾ ਦਿਓ, ਫਾਂਸੀ ਦਿਓ,
ਸਜ਼ਾ ਦਿਓ, ਮਾਰ ਦਿਓ,
ਹਰਵੀਰ ਦੇ ਕਾਤਲ ਨੂੰ ਸਜ਼ਾ ਦਿਓ,
ਸਜ਼ਾ ਦਿਓ, ਸਜ਼ਾ ਦਿਓ। ਫਾਹੇ ਲਾਓ, ਫਾਹੇ ਲਾਓ।
ਔਰਤਾਂ ਬੱਚਿਆਂ ਦੀ ਸੁਰੱਖਿਆ ਯਕੀਨੀ ਬਣਾਓ,
ਯਕੀਨੀ ਬਣਾਓ।
ਔਰਤਾਂ ਬੱਚਿਆਂ ਦੀ ਸੁਰੱਖਿਆ ਯਕੀਨੀ ਬਣਾਓ।
ਅੱਜ ਇਹ ਅਸੀਂ ਮੰਗ ਲੈ ਕੇ ਆਏ ਆ। ਦੂਜੀ ਮੰਗ ਸਾਡੀ ਇਹ ਆ ਕਿ ਪਰਿਵਾਰ ਜਿਹੜਾ ਆ, ਉਹਨੂੰ ਬਿਲਕੁਲ ਇਨਸਾਫ ਜਿਹੜਾ ਆ ਉਹ ਮਿਲਣਾ ਚਾਹੀਦਾ। ਜਿਹੜੇ ਬੱਚੇ ਆ ਜਾਂ ਜਿਹੜੀਆਂ ਸਾਡੀਆਂ ਧੀਆਂ ਆ ਜਾਂ ਜਿਹੜੀਆਂ ਔਰਤਾਂ ਆ, ਉਹਨਾਂ ਦੀ ਸੁਰੱਖਿਆ ਜਿਹੜੀ ਆ ਉਹ ਯਕੀਨੀ ਬਣਾਉਣੀ ਚਾਹੀਦੀ ਆ। ਅੱਜ ਅਸੀਂ ਇਹ ਸਰਕਾਰ ਤੋਂ ਮੰਗ ਕਰਨ ਵਾਸਤੇ।
ਜਿਵੇਂ ਕਿ ਆਪਾਂ ਸਾਰੇ ਜਾਣਦੇ ਹਾਂ, ਸਾਡਾ ਬਹੁਤ ਪਿਆਰਾ ਵੀਰ ਜਿਹੜਾ ਹਰਵੀਰ, ਪਿਛਲੇ ਦਿਨੀ ਸਾਡੇ ਕੋਲੋਂ ਜਿਹਨੂੰ ਉਹਦੇ ਨਾਲ ਬੜੀ ਦਰਿੰਦਗੀ ਹੋਈ ਤੇ ਸਾਡੇ ਕੋਲੋਂ ਖੋਹ ਲਿਆ ਗਿਆ। ਅੱਜ ਜਿੱਥੇ ਅੱਜ ਵੱਖ-ਵੱਖ ਜਥੇਬੰਦੀਆਂ ਦੇ ਜਿਹੜਾ ਵੀ ਦੋਸ਼ੀ ਆ, ਉਹਨੂੰ ਘੱਟ ਤੋਂ ਘੱਟ ਫਾਂਸੀ ਦੀ ਸਜ਼ਾ ਹੋਣੀ ਚਾਹੀਦੀ ਆ। ਉਹਦੇ ਨਾਲ ਨਾਲ ਉਹਦੇ ਨਾਲ ਨਾਲ ਇੱਧਰ ਆ ਜਾਓ ਸਾਰੇ ਸਾਥੀ, ਇੱਧਰਲੇ ਪਾਸੇ ਆ ਜਾਓ ਵੀ। ਉਹਦੇ ਨਾਲ ਨਾਲ ਅਸੀਂ ਇਹ ਮੰਗ ਕਰਦੇ ਹਾਂ ਕਿ ਸਾਡੇ ਬੱਚੇ ਅੱਜ ਸਾਡੇ ਘਰਾਂ ਦੇ ਵਿੱਚ ਸੁਰੱਖਿਅਤ ਨਹੀਂ, ਸਾਡੀਆਂ ਭੈਣਾਂ ਘਰਾਂ ਦੇ ਅੰਦਰ ਸੁਰੱਖਿਅਤ ਨਹੀਂ। ਉਹਨਾਂ ਦੀ ਸੁਰੱਖਿਆ ਦਾ ਪ੍ਰਬੰਧ ਵੀ ਇੱਥੋਂ ਦੀ ਸਰਕਾਰਾਂ ਨੂੰ ਯਕੀਨੀ ਬਣਾਉਣਾ ਚਾਹੀਦਾ। ਸੋ ਅੱਜ ਆਪਣੇ ਵੱਲੋਂ।
ਜਿੰਨੇ ਵੀ ਸਾਡੇ ਸੱਜਣ ਆਏ, ਜਿਹੜੇ ਆ ਜਿਹੜਾ ਇੱਥੇ ਸਾਡੇ ਪਿੰਡ ਭਾਣੂਕੀ ਦੇ ਇੱਕ ਗਰੀਬ ਪਰਿਵਾਰ ਦੇ ਨਾਲ ਇਹ ਇਸ ਤਰ੍ਹਾਂ ਹੋਈ ਵਿਚਾਰਿਆਂ ਦੇ ਨਾਲ। ਇਹ ਗ- ਗਰੀਬ ਗਰੀਬ ਪਰਿਵਾਰ ਸੀ, ਇਹਨੇ ਕਰਜ਼ਾ ਲੈ ਲਿਆ। ਕਰਜ਼ਾ ਲੈਣ ਕਰਕੇ ਕਰਜ਼ਾ ਇਹ ਤੋਂ ਵਾਪਸ ਨਹੀਂ ਹੋ ਸਕਿਆ ਤੇ ਬੈਂਕ ਵਾਲੇ ਵੀ ਇਹਨੂੰ ਜਲੀਲ ਕਰਨ ਲੱਗ ਪਏ। ਇੰਨਾ ਦੁਖੀ ਕੀਤਾ ਇਹਨਾਂ ਨੂੰ। ਇੱਥੋਂ ਵਿਚਾਰੇ ਨੂੰ ਤਾਂ ਉੱਥੇ ਹੁਸ਼ਿਆਰਪੁਰ ਜਾਣਾ ਪਿਆ, ਉੱਥੇ ਕਿਰਾਏ ਤੇ ਦੁਕਾਨ ਤੇ ਰਹਿਣ ਲੱਗਾ। ਉੱਥੇ ਗੁਰਦੁਆਰਾ ਸਾਹਿਬ ਜਦੋਂ ਬੱਚੇ ਰੋਜ਼ ਦੀ ਤਰ੍ਹਾਂ ਜਾਂਦੇ ਸੀ, ਉੱਥੇ ਇੱਕ ਪ੍ਰਵਾਸੀ ਗੁੰਡਾ ਗੁੰਡੇ ਨੇ ਏਦਾਂ ਜਲੀਲ ਕੀਤਾ ਉਸ ਲੜਕੇ ਨੂੰ, ਕਿਡਨੈਪ ਕਰਕੇ ਉਸ ਨੇ ਇੰਨੀ ਦਰਿੰਦਗੀ ਕੀਤੀ ਜਿਹੜਾ ਕਿ ਉਹ ਜਿਹੜਾ ਜਿਹੜੀ ਲਾਸ਼ ਏਦਾਂ ਹੀ ਜਿਹੜੀ ਸੀ, ਮੂੰਹ ਵੀ ਉਹਦਾ ਦੇਖਣ ਯੋਗ ਨਹੀਂ ਛੱਡਿਆ। ਉਹਦੇ ਏਦਾਂ ਦੇ ਲੂੰ ਕੰਡੇ ਖੜੇ ਹੁੰਦੇ ਸੀ। ਇੱਥੇ ਜਦੋਂ ਅਸੀਂ ਸੰਸਕਾਰ ਵੀ ਕੀਤਾ, ਉਹਦੇ ਮੂੰਹ ਵੀ ਅਸੀਂ ਦਿਖਾਲ ਨਹੀਂ ਸਕੇ। ਇਹੋ ਜਿਹਾ ਉਹਦਾ ਹਸ਼ਰ ਕੀਤਾ। ਇਹੋ ਜਿਹੇ ਬੰਦੇ ਜਿਹੜੇ ਏਦਾਂ ਦੇ ਲੋਕ ਕ੍ਰਿਮੀਨਲ ਬਹੁਤ ਆ, ਇਹਨਾਂ ਦੇ ਇਹ ਜੇ ਉਧਰ ਬਿਹਾਰ ਚੋਂ ਕਤਲ ਜਿਹੜਾ ਕਰਕੇ ਕ੍ਰਾਈਮ ਇੱਧਰ ਪੰਜਾਬ ਚ ਆ ਜਾਂਦੇ ਆ, ਪੰਜਾਬ ਤੋਂ ਜਾ ਕੇ ਤੇ ਉਧਰ ਚਲੇ ਜਾਂਦੇ ਆ। ਇਹਨਾਂ ਬੰਦਿਆਂ ਨੂੰ ਨੱਥ ਪਾਈ ਜਾਵੇ ਇਹਨਾਂ ਲੋਕਾਂ।